ਸੰਗਰੂਰ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਲਗਭਗ ਵੀਹ ਦੇ ਕਰੀਬ ਮੌਤਾਂ ਹੋ ਚੁੱਕੀਆਂ ਹਨ ਅਤੇ ਕਈ ਲੋਕਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਮ੍ਰਿਤਕਾਂ ਦੇ ਘਰ ਹਰਪਾਲ ਸਿੰਘ ਚੀਮਾ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਉਹਨਾਂ ਨੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਦੋਸ਼ੀ ਕਿਸੇ ਵੀ ਕੀਮਤ ਤੇ ਬਖਸ਼ੇ ਨਹੀਂ ਜਾਣਗੇ। ਹਰਪਾਲ ਸਿੰਘ ਚੀਮਾ ਨੇ ਜਿੱਥੇ ਪਰਿਵਾਰਾਂ ਨਾਲ ਮੁਲਾਕਾਤ ਕਰਕੇ ਉਹਨਾਂ ਦਾ ਦੁੱਖ ਵੰਡਾਇਆ, ਉੱਥੇ ਹੀ ਉਹਨਾਂ ਕਿਹਾ ਕਿ ਅਜਿਹੀ ਘਟਨਾ ਨੂੰ ਅੰਜਾਮ ਦੇਣ ਵਾਲੇ ਸਲਾਖਾਂ ਦੇ ਪਿੱਛੇ ਹਨ ਅਤੇ ਪੁਲਿਸ ਦੀ ਉੱਚ ਪੱਧਰੀ ਟੀਮ ਜਾਂਚ ਵਿੱਚ ਲੱਗੀ ਹੋਈ ਹੈ ਅਤੇ ਸਰਕਾਰ ਦੀ ਪੂਰੀ ਕੋਸ਼ਿਸ਼ ਹੈ ਕਿ ਜੋ ਵੀ ਇਸ ਦੇ ਲਈ ਜ਼ਿੰਮੇਵਾਰ ਹਨ, ਉਹਨਾਂ ਨੂੰ ਮੌਤ ਦੀ ਸਜ਼ਾ ਦਵਾਈ ਜਾਵੇ। ਉਹਨਾਂ ਕਿਹਾ, ਦੋਸ਼ੀ ਕੋਈ ਵੀ ਹੋਵੇ, ਬਖਸ਼ੇ ਨਹੀਂ ਜਾਣਗੇ।
ਕੁਲਦੀਪ ਏਜੰਟ ਆ ਜੀ।
ਹਾਂਜੀ, ਕੀ ਤੁਹਾਡਾ ਬੇਟਾ ਲੱਗਦਾ ਸੀ?
ਹਾਂ ਜੀ।
ਕੀ ਨਾਮ ਸੀ ਤੁਹਾਡੇ ਬੇਟੇ ਦਾ?
ਕੁਲਦੀਪ ਸਿੰਘ।
ਅੱਜ ਕੌਣ ਕੌਣ ਆਏ ਸੀ ਤੁਹਾਡਾ ਪਰਿਵਾਰ ਨਾਲ ਕੋਈ ਪਤਾ ਨਹੀਂ?
ਅੱਜ ਅੱਜ ਚੀਮਾ ਸਿੰਘ ਮ- ਮੰਤਰੀ ਆ ਜੀ।
ਤੇ ਕੀ ਕਾਰਨ ਕੀ ਹੋਇਆ ਤੁਹਾਡੇ ਬੇਟੇ ਦੀ ਡੈਥ ਹੋਣ ਦਾ?
ਬਸ ਜੀ, ਉਹ ਚੰਗਾ ਭਲਾ ਸੀਗਾ ਜੀ, ਬਸ ਇਹਨੂੰ ਜਾ ਕੇ ਦਾਖਲ ਕਰਤਾ। ਉਸ ਤੋਂ ਬਾਅਦ ਉਹਨਾਂ ਨੇ ਗਲੂਕੋਸ ਦੀ ਬੋਤਲ ਲਾਈ। ਪਹਿਲਾਂ ਬੋਲਦਾ ਚੱਲਦਾ ਤੁਰਦਾ ਗਿਆ ਗਾ, ਉਸ ਤੋਂ ਬਾਅਦ ਜਦੋਂ ਬੋਤਲ ਲਾਤੀ ਜੀ, ਉਸ ਤੋਂ ਬਾਅਦ ਉਹ ਗੁੰਮ ਹੋ
ਇਹ ਸ਼ਰਾਬ ਜਿਹੜੀ ਉਹ ਲੈ ਕੇ ਆਉਂਦੇ ਸੀ ਜਾਂ ਪਿੰਡ 'ਚ ਮਿਲ ਜਾਂਦੀ?
ਗਿਆ। ਇਹਦਾ ਜੀ ਉਹ ਕਿਤੇ ਬੋਤਲ ਆ ਕਿਤੇ ਫੜ ਲਿਆ ਵੀ ਵਧੀਆ ਪਊਗਾ।
ਪੂਰੀ ਮਿਲ ਜਾਂਦੀ?
ਹਾਂ ਹਾਂ, ਨਾ ਕਦੋਂ ਚੱਲ ਕਿਸੇ ਤੋਂ ਫੜ ਲੈਂਦਾ ਸੀ ਉਹਦਾ। ਅੱਛਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਜੀ ਕਰਦਾ ਸੀ, ਵਧੀਆ ਪਊਆ ਫੜ ਕੇ ਪੀ ਲੈਂਦਾ ਸੀ। ਮੈਂ ਹਜੇ ਘੂਰਦਾ ਰਹਿੰਦਾ ਸੀ ਵੀ ਤੂੰ ਮੈਂ ਵੀ ਜੇ ਪੀਣੀ ਆ ਤਾਂ ਆਪਦੀ ਵਧੀਆ ਪੀ ਲੈ, ਨਹੀਂ ਇਹਨੂੰ ਛੱਡ ਦੇ।
ਇਹ ਕੀ ਲੱਗਦਾ ਵੀ ਜਿਹੜੀ ਘਟੀਆ ਸ਼ਰਾਬ ਕਰ ਕੀ ਹੋਇਆ ਜੀ?
ਹਾਂ ਜੀ।
ਇਹ ਕੰਮ ਕੀ ਕਰਦਾ ਸੀ ਬੇਟਾ ਤੁਹਾਡਾ?
ਇਹਦਾ ਦਿਹਾੜੀ ਕਰਦਾ ਜੀ।
ਹੋਰ ਪਿੱਛੇ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਜੀ ਕੋਈ?
ਕਮਾਉਣ ਵਾਲਾ ਇਹ ਇਕੱਲੀ ਤੀ ਆਪਣੇ।
ਕੋਈ ਮੰਗ ਕੀ ਹੈ ਤੁਹਾਡੀ? ਕੋਈ ਮੰਗ ਰੱਖੀ ਹੈ ਤੁਸੀਂ ਮੰਤਰੀ ਸਾਹਿਬ ਦੇ ਅੱਗੇ?
ਮੰਗ ਤਾਂ ਜੀ ਇਹੀ ਰੱਖਿਆ ਕਿ ਤਾਂ ਜੀ ਇਹਨਾਂ ਨੂੰ ਨੌਕਰੀ ਮਿਲ ਜੇ ਕੁੜੀ ਨੂੰ। ਅੱਛਾ, ਬਾਕੀ ਚੱਲ ਜਿਹੋ ਜਿਹਾ ਸਹਾਇਤਾ ਕਰਨਗੇ ਜੀ, ਸਾਨੂੰ ਸਹਾਇਤਾ ਮਿਲਣੀ ਚਾਹੀਦੀ।
ਵਿਸ਼ਵਾਸ ਦਵਾਇਆ ਤੁਹਾਨੂੰ ਵੀ ਤੁਹਾਨੂੰ ਕੁਝ ਮਿਲੂਗਾ?
ਹਾਂ ਜੀ, ਹਾਂ।
ਕੀ ਕਹਿ ਕੇ ਗਏ?
ਤੇ ਉਹ ਕਹਿੰਦੇ ਤੇ ਵੀ ਤੁਹਾਨੂੰ ਅਮ, ਅਮ, ਪੈਸੇ ਦੇਵਾਂਗੇ ਜੀ ਵਧੀਆ, ਵੀ ਤੁਹਾਡਾ ਅਮ, ਜਵਾਕਾਂ ਨਾਲ ਜੋੜ ਸਾਥ ਦੇਵਾਂਗੇ।
ਥੋੜ੍ਹੇ ਦਿਨ ਪਹਿਲਾਂ ਅਣਸੁਖਾਵੀਂ ਘਟਨਾ ਵਾਪਰੀ ਸੀ। ਕਾਫੀ ਸਾਡੇ ਸਾਥੀ ਜਿਹੜੇ ਨੇਗੇ, ਉਹਨਾਂ ਦੀ ਮੌਤ ਹੋ ਗਈ ਸੀ। ਅੱਜ ਸਾਰੇ ਪਰਿਵਾਰਾਂ ਦੇ ਨਾਲ ਦੁੱਖ ਪ੍ਰਗਟ ਕਰਨ ਲਈ ਪਹੁੰਚੇ ਆਂਗੇ। ਸੋ ਇਹਨਾਂ ਦੇ ਨਾਲ ਬਿਲਕੁਲ ਅਸੀਂ ਡਟ ਕੇ ਖੜੇ ਆਂਗੇ। ਜੋ ਵੀ ਅ, ਮਦਦ ਇਹਨਾਂ ਪਰਿਵਾਰਾਂ ਨੂੰ ਚਾਹੀਦੀ ਅਸੀਂ ਦੇਵਾਂਗੇ, ਕਿਉਂਕਿ ਸਰਕਾਰ ਦਾ ਫਰਜ਼ ਬਣਦਾ, ਅਸੀਂ ਆਪਣਾ ਫਰਜ਼ ਨਿਭਾਵਾਂਗੇ। ਇਹ ਅਣਸੁਖਾਵੀਂ ਘਟਨਾ ਵਾਪਰੀ ਹੈਗੀ ਔਰ ਜਿਹੜੇ ਦੋਸ਼ੀ ਨੇਗੇ ਉਹਨਾਂ ਨੂੰ ਮਿਸਾਲੀ ਸਜ਼ਾ ਦੇਵਾਂਗੇ ਅਸੀਂ। ਅ, ਜਿਨ੍ਹਾਂ ਨੇ ਇਹ ਕੰਮ ਕੀਤਾ ਗਾ, ਉਹ ਬਹੁਤ ਸਾਰੇ ਦੋਸ਼ੀ ਜਿਹੜੇ ਨੇ ਉਹ ਫੜ ਲਏ ਗਏ ਨੇਗੇ ਔਰ ਉਹਨਾਂ ਦੇ ਖਿਲਾਫ ਸਖਤ ਧਾਰਾਵਾਂ ਦੇ ਅਧੀਨ ਕੇਸ ਦਰਜ ਕੀਤਾ ਗਿਆ। ਔਰ ਮੈਂ ਸਮਝਦਾ ਗਾ ਕਿ ਮੌਤ ਦੀ ਸਜ਼ਾ ਦਾ ਜਿਨ੍ਹਾਂ ਨੇ ਕੰਮ ਕੀਤਾ, ਉਹਨਾਂ ਨੂੰ ਮੌਤ ਦੀ ਸਜ਼ਾ ਦਾ ਅਸੀਂ ਪ੍ਰਾਵਧਾਨ ਕੀਤਾ ਗਿਆ। ਇਕਾਹਠ ਸੈਕਸ਼ਨ ਇਕਾਹਠ ਐਕਸਾਈਜ਼ ਦਾ, ਉਹਦੇ ਤਹਿਤ ਮੌਤ ਦੀ ਸਜ਼ਾ ਕਿ ਅਸੀਂ ਉਹ ਸਾਡੀ ਸਾਰੀ ਇਨਵੈਸਟੀਗੇਸ਼ਨ ਅਫਸਰ ਲੱਗੇ ਨੇ ਕਿ ਸਾਰੇ ਪੁਲਿਸ ਅਫਸਰ ਲੱਗੇ ਨੇ, ਉਹਨਾਂ ਨੂੰ ਅਸੀਂ ਮੌਤ ਦੀ ਸਜ਼ਾ ਦਵਾਵਾਂਗੇ ਔਰ ਪਰਿਵਾਰ ਦੇ ਨਾਲ ਅਸੀਂ ਡਟ।
ਨਾਮ?
ਵੀ ਹੋਇਆਗਾ, ਕੁਝ ਜਗ੍ਹਾ ਤੇ ਦਿੜਬੇ ਵਿੱਚ ਵੀ ਹੋਇਆਗਾ। ਸੋ ਸਾਰੇ ਪਰਿਵਾਰਾਂ ਨੂੰ ਸਾਡੀ ਜਿਹੜੀ ਸੰਵੇਦਨਾ ਗੀ, ਅਸੀਂ ਉਹਨਾਂ ਦਾ ਦੁੱਖ ਪ੍ਰਗਟ ਕਰਦੇ ਹਾਂਗੇ। ਸੋ ਦੋਸ਼ੀ ਬਿਲਕੁਲ ਜਿਹੜੇ ਉਹ ਬਖਸ਼ੇ ਨਹੀਂ ਜਾਣਗੇ। ਇਹ ਗਰੀਬ ਪਰਿਵਾਰ ਨੇ, ਸਾਰੇ ਮਜ਼ਦੂਰ ਪਰਿਵਾਰ ਨੇ। ਸੋ ਅ, ਮਜ਼ਦੂਰ ਸਾਡੇ ਪਰਿਵਾਰਾਂ ਦਾ ਹਿੱਸਾ ਨੇ, ਸਾਡਾ ਹਿੱਸਾ ਨੇ, ਸਾਡੇ ਸਮਾਜ ਦਾ ਹਿੱਸਾ ਨੇ ਕਿ ਸੋ ਇਹਨਾਂ ਨਾਲ ਅਸੀਂ ਅ, ਸੌ ਪਰਸੈਂਟ ਖੜਾਂਗੇ। ਅ, ਲਗਭਗ ਵੀਹ ਜਿਹੜੀਆਂ ਮੌਤਾਂ ਹੋਈਆਂ ਨੇਗੀਆਂ। ਸੋ ਹੁਣ ਸਿਚੁਏਸ਼ਨ ਜਿਹੜੀ ਉਹ ਕੰਟਰੋਲ 'ਚ ਹੈਗੀ ਔਰ ਸਾਰੇ ਜੇ ਕੋਈ ਜਿਹੜੇ ਬਿਮਾਰ ਨੇਗੇ, ਅਸੀਂ ਉਹਨਾਂ ਨੂੰ ਵੱਖ-ਵੱਖ ਹਸਪੀਟਲਾਂ 'ਚ ਦਾਖਲ ਕਰਵਾਇਆ ਗਿਆ, ਉਹਨਾਂ ਦਾ ਇਲਾਜ ਚੱਲ ਬਿਲਕੁਲ ਅ, ਜਿਹੜੇ ਸੰਬੰਧਿਤ ਅਧਿਕਾਰੀ ਨੇਗੇ ਉਹ ਪਰਿਵਾਰਾਂ ਦੇ ਨਾਲ ਬੈਠ ਕੇ ਜਿਹੜੀ ਆ ਇਹਦਾ ਫੈਸਲਾ ਕਰ ਲਿ- ਕਰ ਲਿਆ ਪਰਿਵਾਰਾਂ ਨੇ। ਸੋ ਕਿਉਂਕਿ ਹੁਣ ਅ, ਚੋਣ ਜਾਬਤਾ ਹੈਗਾ, ਚੋਣ ਜਾਬਤੇ ਤੋਂ ਬਾਅਦ ਜਿਹੜਾ ਹੈ ਜਿਸ ਤਰ੍ਹਾਂ ਵੀ ਪਰਿਵਾਰ ਕਹਿਣਗੇ ਇਸ ਤਰ੍ਹਾਂ।
ਸਰ।
ਅ, ਦੇਖੋ ਅ, ਸਮਾਜ ਦੇ ਅੰਦਰ ਕੁਝ ਇਸ ਤਰ੍ਹਾਂ ਸਮਾਜ ਵਿਰੋਧੀ ਅਨਸਰ ਹੁੰਦੇ ਨੇਗੇ, ਉਹ ਸਮੇਂ-ਸਮੇਂ ਸਿਰ ਪਛਾਣੇ ਜਾਂਦੇ ਨੇ। ਹੁਣ ਜਿਹੜੇ ਸਮਾਜ ਵਿਰੋਧੀ ਅਨਸਰ ਪਛਾਣੇ ਗਏ ਨੇ, ਉਹਨਾਂ ਦੇ ਖਿਲਾਫ ਬਹੁਤ ਸਖਤ ਐਕਸ਼ਨ ਲਿਆ। ਪਹਿਲਾਂ ਇੰਨੀਆਂ ਸਖਤ ਧਾਰਾਵਾਂ 'ਚ ਕਦੇ ਕੇਸ ਦਰਜ ਨਹੀਂ ਹੋਏ ਹੈਗੇ। ਪਹਿਲੀ ਵਾਰ ਆ ਕਿ ਅਸੀਂ ਇੰਨੀਆਂ ਸਖਤ ਜਿਹੜੀਆਂ ਧਾਰਾਵਾਂ ਤੇ ਕੇਸ ਦਰਜ ਕੀਤਾ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਹੋਰ ਵੀ ਸਮਾਜ ਵਿਰੋਧੀ ਅਨਸਰ ਇਸ ਤਰ੍ਹਾਂ ਦਾ ਕਾਰਾ ਨਾ ਕਰ ਸਕੇ। ਦੇਖੋ, ਪਰਿਵਾਰ ਤੇ ਪ੍ਰਸ਼ਾਸਨ ਜਿਹੜਾ ਬੈਠ ਕੇ ਉਹ ਫੈਸਲਾ ਕਰੂਗਾ, ਕਿਉਂਕਿ ਅ, ਮੈਂ ਫੇਰ ਦੁਹਰਾ ਰਿਹਾ ਕਿ ਚੋਣ ਜਾਬਤਾ ਲੱਗੇ।